ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਟਰਾਲਾ ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਪੰਦਰਾਂ, ਪੂਰਾ ਹੈਵੀ ਤੇ ਫੁੱਲ ਫੁੱਲ ਵੱਡਾ ਸਾਈਜ਼ ਹੈ ਜੀ ਪੰਦਰਾਂ ਬਾਏ ਸੱਤ ਦਾ। ਟਾਇਰ ਨਵੇਂ ਪਏ, ਐਮ ਆਰ ਐਫ ਦੇ ਟਾਇਰ ਹੈ, ਡਬਲ ਜੈਕ ਵਾਲਾ। ਪਿੰਡ ਹੈ ਜੀ ਦੀਵਾਨਾ, ਬਰਨਾਲਾ। ਰੇਟ ਤੁਸੀਂ ਫੋਨ ਤੇ ਕਰ ਪਤਾ ਕਰ ਸਕਦੇ ਹੋ, ਕਿਸਾਨ ਵੀਰ ਨੇ ਦੱਸਿਆ ਨਹੀਂ। ਇਹਨਾਂ ਦਾ ਫੋਨ ਨੰਬਰ ਹੈ ਜੀ ਪਚਾਨਵੇਂ ਜ਼ੀਰੋ ਗਿਆਰਾਂ ਉਨਤਾਲੀ ਛੇ ਸੌ ਪੰਤਾਲੀ, ਪਚਾਨਵੇਂ ਜ਼ੀਰੋ ਗਿਆਰਾਂ ਉਨਤਾਲੀ ਛੇ ਸੌ ਪੰਤਾਲੀ। ਦੂਜਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇੱਕੀ ਚਾਲੀ ਨੌ ਸੌ ਗਿਆਰਾਂ, ਅਠਾਨਵੇਂ ਸੱਤ ਸੌ ਇੱਕੀ ਚਾਲੀ ਨੌ ਸੌ ਗਿਆਰਾਂ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰਾਲਾ ਖਰੀਦ ਸਕਦੇ ਹੋ ਜੀ। ਐਡ ਕਰਾਉਣ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਵੀ ਭੇਜ ਸਕਦੇ ਹੋ, ਐਡ ਕਰਵਾਉਣ ਦਾ ਕੋਈ ਖਰਚਾ ਨਹੀਂ ਜੀ। ਅੱਗੇ ਜੀ bullet ਵਿਕਾਊ ਹੈ, ਮਾਡਲ ਦੋ ਹਜ਼ਾਰ ਪੰਦਰਾਂ, ਏਰੀਆ ਸੰਗਰੂਰ ਹੈ ਜੀ। ਰੇਟ ਮੰਗੇ ਵੀਰ ਨੇ ਇੱਕ ਲੱਖ ਦਸ ਹਜ਼ਾਰ। bullet ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ ਪੰਦਰਾਂ, ਏਰੀਆ ਸੰਗਰੂਰ, ਰੇਟ ਹੈ ਜੀ ਇੱਕ ਲੱਖ ਦਸ ਹਜ਼ਾਰ। ਇਹਨਾਂ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਚਾਰ ਚੁਤਾਲੀ ਇੱਕ ਸੌ ਦੋ, ਬਾਹਠ ਅੱਠ ਸੌ ਚਾਰ ਚੁਤਾਲੀ ਇੱਕ ਸੌ ਦੋ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ bullet ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਸਾਨੂੰ ਮੈਸੇਜ 'ਤੇ ਫੋਨ ਆਉਂਦੇ ਆ ਕਿ ਸਾਡੀ ਐਡ ਕੱਢ ਦਿਓ। ਵੀਰੇ, ਜਿਹੜੇ ਅਸੀਂ ਐਡਾਂ ਪਾਉਂਦੇ ਆ, ਉਹ ਇੱਕ ਮਹੀਨੇ ਤੋਂ ਬਾਅਦ, ਜੇ ਇੱਕ ਮਹੀਨੇ ਵਿੱਚ ਵਿੱਚ ਤੁਹਾਡੀ ਐਡ ਸੇਲ ਹੋ ਜੇ ਤਾਂ ਉਹ ਵੀਰਾਂ ਨੂੰ ਦੁਬਾਰੇ ਫੋਨ ਨਾ ਲਾਇਆ ਕਰੋ ਜੀ ਇੱਕ ਮਹੀਨੇ ਬਾਅਦ। ਜੇ ਤੁਹਾਡਾ ਸੰਦ ਨਹੀਂ ਸੇਲ ਹੋਇਆ ਇੱਕ ਮਹੀਨੇ ਦੇ ਵਿੱਚ ਵਿੱਚ, ਤਾਂ ਅਸੀਂ ਤੁਹਾਡੀ ਐਡ ਦੁਬਾਰੇ ਵੀ ਲਾ ਦੇਵਾਂਗੇ, ਵੀਡੀਓ ਬਣਾ ਕੇ ਜਾਂ ਤੁਸੀਂ ਫੋਟੋਆਂ ਪੰਜ ਤੋਂ ਸੱਤ ਭੇਜ ਕੇ ਫੁੱਲ ਡਿਟੇਲ ਲਿਖ ਕੇ ਭੇਜ ਸਕਦੇ ਹੋ ਜੀ। ਅੱਗੇ ਜੀ ਟਰੈਟ ਪੱਚੀ ਗਿਆਰਾਂ, ਮਾਡਲ ਹੈ ਜੀ ਸਤਾਸੀ, ਰੇਟ ਹੈ ਅਠੱਤਰ ਹਜ਼ਾਰ। ਏਰੀਆ ਜੀ ਪਿੰਡ ਗਿਆਨਾ। ਟਰੈਟ ਪੱਚੀ ਗਿਆਰਾਂ, ਮਾਡਲ ਸਤਾਸੀ, ਰੇਟ ਹੈ ਜੀ ਅਠੱਤਰ ਹਜ਼ਾਰ, ਪਿੰਡ ਗਿਆਨਾ ਏਰੀਆ ਕਿਸਾਨ ਵੀਰ ਦਾ। ਨੰਬਰ ਹੈ ਜੀ ਬਾਹਠ ਤਿੰਨ ਸੌ ਇਕਾਨਵੇਂ ਛਪੰਜਾ ਪੰਜ ਸੌ ਇੱਕ, ਬਾਹਠ ਤਿੰਨ ਸੌ ਇਕਾਨਵੇਂ ਛਪੰਜਾ ਪੰਜ ਸੌ ਇੱਕ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਟ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਵੀਰ ਨਵੇਂ ਹੋ, ਸਬਸਕ੍ਰਾਈਬ ਬਟਨ ਨੂੰ ਦਬਾ ਕੇ ਸਾਈਡ ਤੇ ਘੰਟੀ ਦਾ ਬਟਨ ਉਹਨੂੰ ਦੱਬ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਕਿ ਜਿਹੜੀ ਵੀ ਅਸੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲ ਪਹੁੰਚੇ ਤੇ ਤੁਸੀਂ ਇੱਕ ਵੀ ਵੀਡੀਓ ਮਿਸ ਨਾ ਕਰੋ।
ਅੱਗੇ ਜੀ arjun ਪੰਜ ਸੌ ਪਚਵੰਜਾ D I, model ਹੈ ਜੀ ਦਸੰਬਰ ਦੋ ਹਜ਼ਾਰ ਸਤਾਰਾਂ, ਛੇ ਸੌ ਤੀਹ ਘੰਟੇ ਚੱਲਿਆ ਹੋਇਆ। ਏਰੀਆ ਜੀ ਰਾਮਪੁਰ, ਯੂਪੀ, ਬਾਈ ਨੰਬਰ, ਰੇਟ ਛੇ ਲੱਖ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ ਚੁਰਾਨਵੇਂ ਪੰਜ ਸੌ ਅਠਾਹਠ ਛਪੰਜਾ ਨੌ ਸੌ ਛਪੰਜਾ, ਚੁਰਾਨਵੇਂ ਪੰਜ ਸੌ ਅਠਾਹਠ ਛਪੰਜਾ ਨੌ ਸੌ ਛਪੰਜਾ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਜੇ ਤੁਸੀਂ ਕਿਸੇ ਵੀ ਆਪਣੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ ਜੀ। ਉਸ ਨੰਬਰ ਤੋਂ ਪੰਜ ਉਸ ਨੰਬਰ 'ਤੇ ਪੰਜ ਤੋਂ ਸੱਤ ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਹੋ ਸਕੇ ਤਾਂ ਵੱਧ ਤੋਂ ਵੱਧ WhatsApp ਜਾਂ ਤੁਸੀਂ Facebook 'ਤੇ ਵੀ ਸ਼ੇਅਰ ਕਰ ਸਕਦੇ ਹੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਧੰਨਵਾਦ।